ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਨਹੀਂ।
ਸੱਚੀ?
ਨਹੀਂ।
ਮੈਂ ਚੇਂਜ ਕਰਿਆ ਨਾ। ਮੈਂ ਇੰਨਾ ਨਸ਼ੀ ਆ ਨਾ, ਜੇ ਮੈਂ ਇਹਨਾਂ ਨਾਲ ਹੱਥ ਮਿਲਾ ਲਾਂ, ਮੈंने ਹਾਰ ਜਾਣਾ। ਜਿਹਨੇ ਪਹਿਲਾ ਹੱਥ ਮਿਲਾਇਆ ਉਹ ਗਿਆ। ਅਸੀਂ ਚੱਲ ਇਹਦਾ ਐਵੇਂ ਹੁਣ ਟਾਈਮ ਖਰਾਬ ਕਰਨ ਲੱਗੇ ਵੀ ਮੇਲਾ ਨਾ ਖਰਾਬ ਹੋਵੇ।
ਭਾਈ ਉਹ ਪਤਾ ਆ।
500 ਰੜਕੀ ਜਾਂਦਾ ਉਹਦੇ ਪਿੱਛੇ ਲੱਗਾ। ਫੈਸਲਾ ਹੋਣ ਲੱਗਾ ਹੋਰ 2 ਮਿੰਟ।
ਲਾਈਕ ਕਰ ਦੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਮਿੱਤਰੋ? ਤੇ ਅੱਜ ਆਪਣੇ ਪਿੰਡ ਹੈਗੀ ਛਿੰਝ। ਛਿੰਝ ਤਾਂ 2 ਦਿਨ ਹੁੰਦੀ ਆ, 27 ਨੂੰ ਪੈੜ ਸੀ ਤੇ ਅੱਜ 28 ਤਰੀਕ ਆ। ਹੁਣ ਸਿੰਗਰ ਲੱਗਾ ਹੋਇਆ ਆ, ਆਪਾਂ ਚੱਲੇ ਉਹ ਦੇਖਣ ਤੇ ਆਪਾਂ ਸਾਰੀ ਛਿੰਝ ਦਾ ਬਣਾਉਣਾ ਬਲੌਗ। ਸਿੰਗਰ ਸੁਣਨ ਚੱਲੇ ਆ, ਪਰ ਪਤਾ ਨਹੀਂ ਕਿਹੜਾ ਆ। ਜਾ ਕੇ ਦੇਖਦੇ ਆ ਤੇ ਤੁਹਾਨੂੰ ਵੀ ਨਾਲ ਨਾਲ ਬਲੌਗ ਦਿਖਾਵਾਂਗੇ, ਅਪਲੋਡ ਕਰਾਂਗੇ ਆਪਣੇ ਤੇ। ਲਾਈਕ ਕਰ ਦਿਓ, ਕਮੈਂਟ ਕਰ ਦਿਓ। ਚਲੋ ਮਿੱਤਰੋ, ਚੱਲੀਏ ਹੁਣ ਸਿੰਗਰ ਦੇਖਣ, ਫੇਰ ਜਾਵਾਂਗੇ ਗਰਾਊਂਡੇ। ਸਿੰਗਰ ਨੂੰ ਛੱਡੋ, ਪਹਿਲਾਂ ਲੰਗਰ ਛਕੋ। ਆਹ ਦੇਖ ਲਓ, ਸਿੰਗਰ ਪਤਾ ਨਹੀਂ ਕਿਹੜਾ ਲੱਗਾ ਆ, ਪਤਾ ਕਿਸੇ ਨੂੰ ਦੱਸਿਓ ਮਾੜਾ ਜਿਹਾ। ਲੰਗਰ ਲੰਗਰ ਆ ਪਿਆਰੇ ਪਿਆਰੇ ਹੁਣੀ ਲੰਗਰ ਸ਼ੁਰੂ ਕਰਤਾ, ਦੇਖ ਲਓ। ਸਾਰਿਆਂ ਨਾਲੋਂ ਪਹਿਲਾ ਕੰਮ ਜਿਹੜਾ ਹੁੰਦਾ। ਉਹ ਕੱਲ ਤੂੰ ਕੱਲ ਕੁਸ਼ਤੀ ਜਿੱਤ ਗਿਆ, ਉਹ ਕੱਲ ਕੁਸ਼ਤੀ ਜਿੱਤ ਗਿਆ। ਕਿੰਨੇ ਕਿੰਨੇ ਇਨਾਮ ਮਿਲਿਆ?
2000। ਉਹ ਤਾਂ ਚੱਲ ਅਗਲੇ ਦਾ ਥੋੜਾ ਜਿਹਾ ਪਤਾ ਚੱਕਰ ਕੀ ਸੀ, ਉਹ ਡਾਊਨ ਹੋਇਆ ਸੀ, ਨਹੀਂ ਤੇ ਇਹਨੂੰ ਤਾਂ ਚੱਕ ਚੱਕ ਕਿੱਦਾਂ ਮਾਰਨਾ ਸੀ ਉਹਨੇ।
ਕਿਉਂਕਿ ਜਿੱਤ ਜਿੱਤ ਹੀ ਹੁੰਦੀ ਆ ਨਾ।
ਉਹ ਡੁੱਬਦਿਆਂ ਨੂੰ ਦੇਵੀਂ ਤੂੰ ਕਿਨਾਰਾ ਬਾਬਾ, ਦੀਦੀ ਬਿਨਾ ਕੋਈ ਨਾ, ਦੀਦੀ ਬਿਨਾ ਕੋਈ ਨਾ।
ਕੀ ਹਾਲ ਆ?
ਵੱਲੋਂ ਆਈਆਂ, ਪਰਮਾਤਮਾ ਨੇ ਮਿਹਰ ਭਰਿਆ ਹੱਥ ਰੱਖੇ।
ਲੈ ਵੀ ਛਿੰਝ ਤੇ ਸਾਡੇ ਹਨਾ ਬੜਾ ਤਕੜਾ ਬਾਜ਼ਾਰ ਲੱਗਦਾ ਆ, ਲੱਗਣ ਲੱਗ ਪਿਆ ਹੁਣ ਤਕੜਾ ਬਾਜ਼ਾਰ, ਪਹਿਲਾਂ ਨਹੀਂ ਲੱਗਦਾ ਸੀ। ਵਧੀਆ ਪੈਂਦੀ ਹੁਣ ਛਿੰਝ, ਮਤਲਬ ਪੂਰੀ ਓਕੇ ਰਿਪੋਰਟ ਆ। ਆਹ ਹੋਇਆ ਛਿੰਝ। ਆ ਲੈ ਵੀ ਗਰਾਊਂਡ ਆ ਗਈ।
ਸਿਫਾਰਸ਼
ਆ ਪਿੰਡ ਦੀ ਗਰਾਊਂਡ ਆ ਵੀ।
ਕੁਸ਼ਤੀ ਨਹੀਂ ਕਰਾਈ ਜਾਣੀ। ਇਹ ਸਾਰੇ ਨੋਟ ਕਰ ਲਓ, ਵਧੀਆ ਗੱਲ ਨਹੀਂ ਲੱਗਦੀ। ਸਾਡੀ ਦੰਗਲ ਕਮੇਟੀ ਨੂੰ ਹਰਾਸਮੈਂਟ, ਪਰੇਸ਼ਾਨ ਨਾ ਕਰੋ। ਪਹਿਲਵਾਨ ਸਾਰੇ ਆਪਣੇ ਜਿੱਥੇ ਜਿੰਨੇ ਖਾੜਿਆਂ ਨੂੰ ਸੱਦੇ ਪੱਤਰ ਦੰਗਲ ਕਮੇਟੀ ਵੱਲੋਂ ਦਿੱਤੇ ਗਏ ਹੈ, ਸਿਰਫ ਸੱਦੇ ਬੁਲਾਏ ਖਾੜਿਆਂ ਦੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਹੋਣੀਆਂ। ਇਹ ਸਾਰੇ ਮੇਰੇ ਵੀਰ ਨੋਟ ਕਰ ਲਓ। ਕਿਸੇ ਪਹਿਲਵਾਨ ਨੇ ਸਾਡੀ ਮੇਨ ਵੀਆਈਪੀ ਸਟੇਜ ਤੇ ਨਹੀਂ ਚੜ੍ਹਨਾ, ਕਿਸੇ ਪਹਿਲਵਾਨ ਨੇ ਸਾਡੀ ਦੰਗਲ ਕਮੇਟੀ
ਓਏ ਐਂਟਰੀ ਪਾਸ ਆ ਬਈ। ਇੱਥੋਂ ਵੀਆਈਪੀ ਰਸਤਾ ਸ਼ੁਰੂ ਹੋ ਜਾਂਦਾ ਕਹਿੰਦੇ,
ਇਹ 18ਵਾਂ ਅੱਜ ਉੱਪਲ ਖਾਲਸੇ ਦੀ ਧਰਤੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਛਿੰਝ ਕਮੇਟੀ ਸਮੁੱਚੀ ਗ੍ਰਾਮ ਪੰਚਾਇਤ ਨਗਰ ਐਨਆਰਆਈ ਵੀਰਾਂ ਦੇ ਸਹਿਯੋਗ ਦੇ ਨਾਲ ਅੱਜ ਦਾ ਇਤਿਹਾਸਿਕ ਛਿੰਝ ਮੇਲਾ ਸ਼ੁਰੂ ਹੋ ਜਾ ਰਿਹਾ ਹੈ।
ਇਧਰੋਂ ਗੇਟ ਤੋਂ। ਆ ਜੀਤਾ ਢੋਲ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ
ਉੱਥੋਂ ਬਾਜੇ ਵੱਜਣ ਲੱਗ ਪੈਣੇ ਜੀਤੇ ਦਿੱਲੇ ਹੁਣ।
ਅੱਜ ਪੂਰੀ ਦੁਨੀਆ ਦੇ ਵਿੱਚ
ਜਦੋਂ ਹੀ ਤੂੰ ਉੱਥੇ ਵੜਿਆ ਨਾ, ਨਾਲ ਹੀ ਬਾਜੇ ਚੱਲਣ ਲੱਗ ਪੈਣੇ ਦਿੱਲੇ। ਉਹ ਡਾਂਗਾ ਚੱਕੀ ਖੜੇ ਦੇ।
ਬੇਨਤੀ ਕਰਦਾ ਕੁਸ਼ਤੀ ਸਟਾਰਟ ਕਰਾਓ, ਸਰਪੰਚ ਸਾਹਿਬ ਨੂੰ ਨਾਲ ਲੈ ਆਓ। ਪਹਿਲੀ ਅਗਲੀ ਕੁਸ਼ਤੀ ਬੱਚੀ ਗਾਂਧਰਾ ਤੇ ਵਿੱਚ ਮੈਦਾਨ ਤੇ ਆਓ।
ਆਇਆ ਬਾਈ।
ਹੈਲੋ ਸਾਹਿਲ ਉਦੋਵਾਲ ਮੈਦਾਨ ਚ ਆ ਜਾਓ। ਪਹਿਲੀ ਉਦਘਾਟਨੀ ਕੁਸ਼ਤੀ ਸਾਡੇ ਮਾਨਯੋਗ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਛਿੰਝ ਕਮੇਟੀ ਦੇ ਸਾਰੇ ਮੈਂਬਰ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਔਰ ਸਾਡੇ ਸਰਪੰਚ ਸਾਹਿਬ, ਪ੍ਰਧਾਨ।
ਉੱਪਲ ਖਾਲਸਾ ਵੱਲੋਂ ਪੂਰੇ ਪੰਜਾਬ ਦੀ, ਪੂਰੀ ਦੁਨੀਆ ਦੀ ਸੁੱਖ ਸ਼ਾਂਤੀ ਵਾਸਤੇ ਪਹਿਲੀ ਕੁਸ਼ਤੀ ਜਿਹੜੀ ਖਾੜਾ ਬਾਦਸ਼ਾਹ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਮੈਂ ਬੇਨਤੀ ਕਰਾਂ ਸਾਡੇ ਰੈਫਰੀ ਸਾਹਿਬਾਨ ਸਰਦਾਰ ਅਵਤਾਰ ਸਿੰਘ ਜੀ ਤਾਰੀ ਸਾਹਿਬ, ਉਹ ਵੀ ਖਾੜੇ ਦੇ ਵਿੱਚ ਆ ਜਾਓ। ਨਾਲ ਹੀ ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਖਾੜਾ ਜਿਨ੍ਹਾਂ ਦੇ ਉਸਤਾਦ, ਮੈਂ ਬੇਨਤੀ ਕਰਾਂ ਕਿ ਹਮੇਸ਼ਾ ਪਹਿਲਵਾਨ ਜੀ ਤੁਸੀਂ ਵੀ ਖਾੜੇ ਦੇ ਵਿੱਚ ਆ ਜਾਈਏ। ਆ ਪਹਿਲੀ ਕੁਸ਼ਤੀ ਜਿਹੜੀ ਹੈ ਸ਼ੁਰੂ
ਏਦਾਂ ਬਾਜੇ ਵੱਜਦੇ ਜੋ ਕੋਈ ਆਉਂਦਾ।
ਵਿੱਚ ਪੁੱਜ ਗਏ ਆ ਕਾਲੇ।
ਆਹ ਦੇਖ ਕਿੱਦਾਂ ਤੁਰਿਆ ਫਿਰਦਾ, ਆਹ ਦੇਖ।
ਤੇ ਲਾਡੋਵਾਲ ਤੇ
ਯਾਰ ਕਿੱਥੇ ਰੱਖੀ ਹਾਰ? ਜਦ ਤੱਕ ਤੈਂ ਪਹੁੰਚਣਾ, ਉਹਨਾਂ ਨੇ ਆ ਵੀ ਜਾਣਾ।
ਸ਼ੁਰੂ ਹੋ ਗਈ ਹੈ।
ਰਸੋਈ ਚ, ਰਸੋਈ ਚ।
ਢੋਲ ਵੱਜਦੇ।
ਬੇਇੱਜ਼ਤੀ ਕਰਾਤੀ ਆ ਨਾ ਬੰਦੇ ਦੀ, ਉਹ ਮੈਂ ਹਾਰ ਉਡੀਕਦੇ ਪਏ ਆ।
ਹੋਰ ਕਾ ਬਿਠਾ ਲਓ 2 ਮਿੰਟ, ਹਾਰ ਤਾਂ ਲੈਣ ਦਿਓ।
ਮੈਂ ਬਲੌਗ
ਸਵੇਰ ਨੂੰ ਉੱਠ ਕੇ ਆਉਣ ਵਾਲਾ ਚੱਲਦਾ ਲਾਈ ਤੇ ਹੀ ਆ ਤੇਰਾ, ਮੈਨੂੰ ਨੀ ਪਤਾ ਕਿਤੇ।
ਸਤਿ ਸ੍ਰੀ ਅਕਾਲ ਜੀ। ਮੈਂ ਬਲੌਗ ਬਣਾਉਂਦਾ ਪਿਆ ਪੂਰੀ ਛਿੰਝ ਦਾ। ਹਾਰ ਹੈ ਨਹੀਂ ਗਾ, ਕੱਲੇ ਢੋਲ ਵੱਜੀ ਜਾਂਦੇ ਆ।
ਹਾਰ ਹਾਰ ਹਾਰ, ਹਮ ਗਏ ਹਾਰ।
ਸ਼ੁਰੂ ਕਰਾ ਦਿਓ।
ਲਓ ਜੀ, ਮੁਬਾਰਕਾਂ ਸਾਰਿਆਂ ਨੂੰ। ਲਓ ਜੀ, ਜਿੰਨੇ ਵੀ ਮੇਰੇ ਮੰਨੇ ਭਰਾ ਦੇ ਫੋਲੋਵਰ ਆ, ਪਹਿਲੀ ਕੁਸ਼ਤੀ ਸਟਾਰਟ ਹੋ ਗਈ ਉੱਧਰ।
ਸਦੀਕ ਰਾਮੇਵਾਲ ਇਹ ਵੀ ਮੰਨ ਦੀ ਕੁਸ਼ਤੀ ਲਈ
ਦਰਸ਼ਕ ਮੇਰੇ ਵੀਰ ਦੇਖੋ, ਪਰ ਹਾਰ ਗਵਾ ਲੈ ਜੇ।
ਹਾਰ ਹੈ ਨਹੀਂ।
ਭੈਣ ਚੋ ਹਾਰ ਹੀ ਹੈ ਨਹੀਂ ਜੇ।
ਹਾਰ ਕਿੱਥੇ ਗਏ?
ਹਾਰ ਲਿਆਂਦੇ ਨਹੀਂ ਹੈ।
ਮੈਨੂੰ ਕਹਿੰਦੇ ਫਟਾਫਟ ਨੱਠ ਕੇ ਜਾ, ਰਸੋਈ ਚੋਂ ਲਿਆ।
ਬਈ ਸਾਡੀ ਡੀਐਸਪੀ ਸਟੇਜ ਵਾਲਾ ਆ ਜਾਓ ਮੇਰੇ ਵੀਰ ਪ੍ਰਿੰਸ ਲਾਲਾ ਇਹ ਵੀ ਮੰਨ ਤਿਆਰ ਹੋ ਕੇ ਖਾੜੇ ਵਿੱਚ ਆਓ ਦੋਨੋਂ ਪਹਿਲਵਾਨ।
ਆਹ ਮੂੰਹ ਦੀਦਾ ਤਾਂ ਇਹ। ਓਏ ਲੈਵਕਾ ਪਿਆਰੇ, ਕੋਕ ਮਿਲਿਆ ਤੈਨੂੰ? ਕੀ ਮਿਲਿਆ?
ਪਿਛਲੀ ਕੁਸ਼ਤੀ ਦੇ ਵਿੱਚ ਬਿੱਲਾ ਪਹਿਲਵਾਨ ਬਹੁਤ ਸ਼ਾਨਦਾਰ ਪ੍ਰਦਰਸ਼ਨ ਕਰਕੇ
ਪੂਰੇ ਮਜ਼ੇਦਾਰ ਵਿਊ ਲੈ ਰਹੇ ਆ।
ਦੂਸਰੇ ਪਹਿਲਵਾਨ ਨੂੰ
ਇੱਧਰ ਨੂੰ ਕਰ।
ਕਰੋ ਜੀ, ਬਿੱਕਰ ਸਿੰਘ ਸਨ ਆਫ ਸੰਤਾ ਸਿੰਘ ਪੰਡੋਰੀ ਵਾਲੇ।
ਕਿਸੇ ਦੇ ਨਾਂ ਤੇ ਲੈ ਕੇ ਆ।
ਸਿੰਘ ਸਨ ਆਫ ਸੰਤਾ ਸਿੰਘ।
ਓ ਮੋਲੀ ਲਾ ਸਾਲੇ, ਐਨਕਾਂ ਲਾ ਦੇ ਭੈਣ ਚੋ। ਉਹਦੇ ਐਨਕਾਂ ਲਾਦਾ ਸੀ। ਓ ਇੱਧਰ ਨੂੰ ਮੂੰਹ ਕਰ।
ਔਰ ਬਾਕੀ ਸਾਰੇ ਪਹਿਲਵਾਨ ਸਾਡੇ ਮਸਤ ਪਹਿਲਵਾਨ ਨੇ ਔਰ ਫਰੀਦਾ ਪਹਿਲਵਾਨ ਨੇ।
ਆ ਗਈ ਪਾਇਆ ਸਾਲਿਆ।
ਉਹ ਕਹੀ ਜਾਂਦੇ ਕਾਲਾ ਕੁੜਤਾ, ਮੈਂ ਜਿਉਣਾ ਮੋਣੀ ਲੱਗਦਾ। ਸਹੀ ਲੱਗਦਾ?
ਆ ਗਈ ਪਾਇਆ। ਨਹੀਂ ਨਹੀਂ।
ਸੱਚੀ?
ਨਹੀਂ।
ਮੈਂ ਚੇਂਜ ਕਰਿਆ ਨਾ।
ਚੱਲ ਜਾ ਵੇ, ਤੂੰ ਵੀ ਮੈਨੂੰ ਲੈ ਕੇ ਜਾਣਾ ਅੰਦਰ। ਜਾ ਜਾ ਜਾ, ਮੈਂ ਨਹੀਂ ਜਾਣਾ ਵੀ ਜਾ।
ਮੰਨੇ ਦੱਸ।
ਕੁੜਤਾ ਦੇ ਭੈਣ ਜੋ ਕਿੱਦਾਂ ਪਾ ਗਿਆ।
ਨਹੀਂ ਸਹੀ ਲੱਗਦਾ।
ਜਿੱਦਾਂ ਭੈਣ ਚੋ ਪ੍ਰਿਤਪਾਲ ਦਾ ਅਸਿਸਟੈਂਟ ਹੁੰਦਾ। ਨਾਮ ਅਨਾਉਂਸ ਕਰਾਵਾਂ ਤੇਰਾ? ਚੱਲ ਫੇਰ ਜਲਦੀ ਚੱਲ।
ਰਹਿਣ ਦੇ ਨਾਮ ਨੂੰ।
ਚੱਲ ਚੱਲ ਚੱਲ।
ਮੈਨੂੰ ਘਾਟਾ ਜਿਹਾ ਫੀਲ ਹੋਈ ਜਾਂਦਾ ਸਾਲਿਆ। ਮੈਨੂੰ ਸੌ ਲੱਗੇ, ਮੈਂ ਤਾਂ ਤੁਰਨ ਲੱਗੇ ਤਾਂ 20 ਵਾਰ ਸੋਚਿਆ, ਮੈਂ ਕਿਹਾ ਉਹ ਜਿਹੜੇ ਪਾਏ ਸੀ ਕੱਪੜੇ ਉਹੀ ਰਹਿਣ ਦੇਵਾਂ, ਕੁੜਤੇ ਮੈਂ ਪਾਵਾਂ, ਰਹਿਣ ਦਿੰਦਾ ਆ। ਫੇਰ ਪਾ ਲਿਆ, ਫੇਰ ਪਾਇਆ ਸਾਲਾ ਮੈਨੂੰ ਅਜੀਬ ਜਿਹਾ ਲੱਗੇ, ਵੱਖਰਾ ਵੱਖਰਾ ਲੱਗੇ।
ਤੈਨੂੰ ਆਪਣੇ ਆਪ ਨੂੰ ਅਜੀਬ ਲੱਗਾ? ਇਹ ਹੈਗਾ ਆ। ਨਹੀਂ ਬਈ, ਚੱਲ ਚੱਲ।
ਮੈਂ ਕਹਿੰਦਾ ਰਹਿਣ ਦੇਵਾਂ।
ਤੇਰਾ ਨਾਮ ਅਨਾਉਂਸ ਕਰਾਉਣਾ।
ਉਹ ਚੱਲ ਸਾਲੇ, ਸਾਰਿਆਂ ਨੂੰ ਮੇਰਾ ਦੇਖਣ ਆਪਣਾ ਘਾਟਾ ਹੋ ਜਾਂਦਾ। ਮੈਂ ਕਹਿੰਦਾ ਰਹਿਣ ਦੇਵਾਂ ਯਾਰ, ਉਹ ਮੰਨੇ ਲਾ।
ਉਹ ਨਹੀਂ ਨਹੀਂ, ਬਹੁਤ ਸੋਹਣਾ ਲੱਗਦਾ ਅੱਜ।
ਨਹੀਂ ਬਾਪੂ, ਗੰਦਾ ਜਿਹਾ ਫੀਲ ਹੋਣ।
ਸ਼ੀਪੂ ਸ਼ੀਪੂ ਪੜਾਲ।
ਉਸਤਾਦ ਆਫ ਪ੍ਰਿਤਪਾਲ ਫਗਵਾੜਾ।
ਹਾਂ ਠੀਕ ਆ, ਹਾਂ। ਅੰਕਲ ਇੱਥੋਂ ਕਾਰਡ ਲੈ ਲਾ, ਇੱਥੋਂ ਲੈ ਲਾ, ਮੈਨੂੰ ਨਾ ਕਹੀਂ ਮੁੜ ਕੇ। ਮੰਗਿਆ ਹਲ।
ਆ ਭਾਈ, ਕੀ ਹੋਇਆ? ਤੂੰ ਬਾਜੇ ਵਾਲਿਆਂ ਨਾਲ ਹੁਣ?
ਨਹੀਂ, ਮੇਰੇ
ਉਹ ਤੂੰ ਵੀ ਪਵਾ ਲਾ, ਨਾਲ ਹੋ ਗਿਆ, ਤੂੰ ਵੀ ਪਵਾ ਲਾ।
ਉਹ ਘੱਟ ਆ ਜਾਣਾ। ਉਹ ਤੁਰਿਆ ਉਹਦਾ ਦੌੜ, ਉਹ ਦੇਖਿਆ ਨਹੀਂ। ਸਕਾਰਪੀਓ,
ਬੈਸਟ ਨੂੰ ਸਕਾਰਪੀਓ।
ਸਕਾਰਪੀਓ ਐਨ। ਉਹ ਕਹਿੰਦੇ ਐਵੇਂ ਹੀ ਮਰ ਜਾਂਦਾ, ਹੋਰ ਸੱਚੀ ਦੇ ਲੱਗਾ।
ਐ ਕਹਿੰਦਾ
ਓਏ ਭਾਈ, ਗੂਠਾ ਲੋ।
ਚੱਲ ਭੰਗੜਾ ਪਾ ਕੇ ਦਿਖਾਈ ਦੇ।
ਭਾਈ ਹਰਸ਼ ਰਾਜੇਵਾਲ ਹੱਥ ਖੜਾ ਕਰੇ।
ਓਏ
ਲਾ ਦੇ ਸਟੈਪ, ਲਾ ਦੇ।
ਉਹਦੇ ਮਗਰ ਮਹਿਤਾਬ ਰਾਜੇਵਾਲ ਤੇ ਲਾਲਾ ਹਰੀ ਕੋਲ ਤਿਆਰੀ ਰੱਖੇ ਦੋਨੋਂ ਪਹਿਲਵਾਨ। ਗੋਡੇ ਲਾ ਕੇ ਤਿਆਰੀ ਕਰ ਰਹੇ।
ਆ ਦੇ, ਆ ਦੇ।
ਪਿੰਡ ਕੰਦੋਲਾ ਤੋਂ ਸਾਡੇ।
ਉਹ
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕੰਡੋਲਾ ਕਲਾਂ ਦੰਗਲ ਕਹਿੰਦੇ ਸਾਡੇ ਛਿੰਝ ਮੇਲੇ ਨੂੰ ਪੁੱਜੇ ਆ।
ਇਹ ਉਹ
ਬਹੁਤ ਵੱਡੀ ਕੁਸ਼ਤੀ ਦਿਨੇਸ਼ ਗੁਲੀਆ ਤੇ ਭੁਪਿੰਦਰ ਅਜਨਾਲੇ ਦੀ ਕੁਸ਼ਤੀ ਕਹਿੰਦੇ ਬਹੁਤ
ਮੈਂ ਇੰਨਾ ਨਸ਼ੀ ਆ ਨਾ, ਜੇ ਮੈਂ ਇਹਨਾਂ ਨਾਲ ਹੱਥ ਮਿਲਾ ਲਾ, ਮੈਨੇ ਹਰ ਜਾਣਾ।
ਹਮੇਸ਼ ਮਗਰਾ ਖਾੜਾ ਲਾਡਪੁਰ, ਉਹ ਵੀ ਪਹਿਲਵਾਨ ਸਾਡੇ ਲਾਗੇ ਆ ਜਾਓ। ਮੈਂ ਬੇਨਤੀ ਕਰਾਂ ਨਗਰ ਦੇ ਸਰਪੰਚ ਸਾਹਿਬ ਜੀ
ਮਿਲਾਉਣਾ ਹੱਥ।
ਮੈਂ ਤਾਂ ਕਹਿੰਦਾ ਮਿਲਾਈਏ।
ਨੂੰ, ਸਾਡੀ ਦੰਗਲ ਕਮੇਟੀ ਦੇ ਪ੍ਰਧਾਨ ਜੀ ਨੂੰ, ਤੇ ਨਾਲ ਜਿਸ ਪਰਿਵਾਰ ਵੱਲੋਂ, ਕਲੇਰ
ਆਲੇ ਜੇ ਇੱਧਰ ਨੂੰ ਆ ਕੇ ਮੈਂ ਮਿਲਾ ਲੈਣਾ।
ਨਾਲ ਦਾ ਕਿਹੜਾ ਤੇ ਨਾਲ ਦਾ?
ਪਰਿਵਾਰ ਵੱਲੋਂ ਇਹ ਝੰਡੀ
ਪੰਧੇਰਾ ਆ,
ਹੈ
1,11,000 ਦੀ ਦਿੱਤੀ ਜਾਣੀ ਹੈ।
ਪੰਧੇਰਾ ਕੋਈ ਇਦਾਂ
ਦਾਦਿਆਂ ਦੀ ਝੰਡੀ ਬੰਨ ਕੇ ਆਪਾਂ ਝੰਡੀ ਵਾਲੇ ਪਹਿਲਵਾਨਾਂ ਦੀ ਫੋਟੋ ਕਰਾ ਕੇ ਗੇੜਾ ਲਵਾ ਲਈਏ
ਲੱਭਦਾ ਕਿਤੇ ਲੱਭਦਾ?
ਨਹੀਂ, ਹੈ ਨਹੀਂ ਇੱਥੇ।
ਜੀ, ਤਾਂ ਜੋ ਲੰਮਾ ਸਮਾਂ ਸੰਗਤਾਂ ਨੇ ਇਹਨਾਂ ਝੰਡੀ ਵਾਲੇ ਪਹਿਲਵਾਨਾਂ ਦਾ ਮਾਣ ਕਰਨਾ ਹੈ।
ਮੈਂ ਇੰਨਾ ਨਸ਼ੀ ਆ, ਮੈਂ ਜੇ ਇਹਨਾਂ ਹੱਥ ਮਿਲਾ ਲਿਆ ਤਾਂ ਇਹ ਹਰ ਗਿਆ।
ਸਤਿਗੁਰ ਦੇ ਦਿੱਤੇ ਨੇਕ ਖਜ਼ਾਨੇ ਦੇ ਵਿੱਚੋਂ ਅੱਜ ਵੱਡੇ ਸਤਿਕਾਰ ਹੋਣੇ ਆ।
ਚੱਲ ਮਿਲਾ ਲਾ ਫਿਰ ਹੱਥ,
ਬਈ ਉਮੇਸ਼ ਮਕਰਾ ਜੀ ਪਹਿਲਵਾਨ ਜੀ, ਹਾਂਜੀ ਨੂੰ ਭੇਜੋ ਉਮੇਸ਼ ਮਕਰਾ ਜੀ ਨੂੰ।
ਦੇਖੀ ਜਾਊ, ਮਿਲਾ ਲਾ। ਉੱਠ ਕੇ ਜਾ, ਉਹ ਤੈਨੂੰ ਵੀ ਢੀਕਦਾ।
ਆਜੋ ਆਜੋ ਜਲਦੀ, ਗੇੜਾ ਲਵਾਉਣਾ ਪਹਿਲਵਾਨ ਜੀ, ਜਲਦੀ ਆਓ ਜਰਾ,
ਚੱਲ ਜਾ।
ਜਲਦੀ ਅਸੀਂ ਗੇੜਾ ਲਵਾਈਏ।
ਉਹਨੇ ਹਵਾ 'ਚ ਹੋ ਜਾਣਾ, ਕਹਿਣਾ ਆਪ ਉੱਠ ਗਿਆ, ਉਹ ਆਵੇ ਮੇਰੇ ਕੋਲ।
ਅਗਲੀ ਕੁਸ਼ਤੀ ਲਈ ਜੋਰਾ ਮੈਦਪੁਰ ਤੇ ਸੰਦੀਪ ਸਿੱਧਵਾ ਬੇਟ, ਇਹ ਵੀ
ਉਹ ਤੇ ਆ ਗਿਆ, ਉਹ ਤੇ ਆ ਗਿਆ।
ਹਾਂ,
ਖਾੜੇ ਦੇ ਵਿੱਚ ਆਓ ਦੋਨੋਂ ਪਹਿਲਵਾਨ, ਜੋਰਾ ਮੈਦਪੁਰ ਤੇ ਸੰਦੀਪ ਸਿੱਧਵਾ ਬੇਟ।
ਐਨ ਆ ਇਹਦੀ ਐਨ।
ਸੋ ਮੈਂ ਬੇਨਤੀ ਕਰਾਂ
ਇਹ ਹਰਿਆਣੇ ਦਾ ਭਾਈ ਲੱਗਦਾ ਹੈਗਾ।
ਕਿਹੜਾ ਹਰਾਉਣਾ ਦੱਸ?
ਸਰਪੰਚ ਸਾਹਿਬ ਨੂੰ, ਪ੍ਰਬੰਧਕ ਕਮੇਟੀ ਨੂੰ, ਪ੍ਰਧਾਨ ਜੀ ਨੂੰ,
ਉਹ ਹਰਿਆਣੇ ਦਾ ਲੱਗਦਾ।
ਹਰਾਉਣਾ ਕਿਹੜਾ ਉਹ ਦੱਸ,
ਕਿ ਜਿਸ ਪਰਿਵਾਰ ਵੱਲੋਂ
ਜੇ ਨਾ ਹੱਥ ਮਿਲਾ ਲਿਆ
ਮਿਲਾ ਫਿਰ ਦੱਸ।
ਇਹ ਝੰਡੀ ਦੀ ਵੱਡੀ ਕੁਸ਼ਤੀ ਦੀ 1,11,000 ਰੁਪਇਆ ਦਿੱਤਾ ਜਾਣਾ ਹੈ, ਦਾਦਿਆਂ ਦੀ ਝੰਡੀ ਬੰਨ ਕੇ ਗੇੜਾ ਲਵਾ।
ਆਇਆ, ਮੈਨੇ ਹੱਥ ਮਿਲਾ ਕੇ ਜੀ।
ਨਹੀਂ ਰੁਕਦਾ, ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਰਹੀ ਬਸ ਕੇ
ਓਏ ਪਿਆਰੇ, ਕਹਿੰਦਾ ਮੈਂ ਜਿੰਨਾ ਹੱਥ ਮਿਲਾ ਲਿਆ ਉਹਨੇ ਹਾਰ ਜਾਣਾ ਹੀ। ਹੱਥ ਮਿਲਾਉਣ ਚੱਲਿਆ ਉਹਦੇ।
ਉਹ ਕਿਹੜਾ? ਆਹੀ ਆ ਦੋਨੇ, ਇਹੀ ਆ ਦੋਨੇ।
ਸਮੇਂ ਫਿਰ ਸਚਾਈ ਕਰਨੀ। ਸੋ ਸਮਾਂ ਲੰਘਦਾ ਜਾ ਰਿਹਾ, ਆਪਾਂ ਪਰਚੇ ਵੀ ਤਿੰਨ ਬਣਾਉਣੇ ਆ।
ਬਈ ਸੰਦੀਪ ਸਿੱਧਵਾ ਬੇਟ ਹੱਥ ਖੜਾ ਕਰ ਬਈ।
ਸੋ ਉਹਦੀਆਂ ਜਿਹੜੀਆਂ ਕੁਸ਼ਤੀਆਂ
ਜੋਰਾ ਮੈਦਪੁਰ ਕਰਾ ਰੈਫਰੀ ਸਾਹਿਬ, ਇਹਦੀ ਕੁਸ਼ਤੀ
ਭਾਈ ਭਾਈ ਦੋਨਾਂ ਨਾਲ ਮਿਲਾ ਲਿਆ,
ਜਿੰਨਾ ਪਹਿਲਾਂ ਮਿਲਾਇਆ,
ਬਹੁਤ ਹੈ।
ਦੋਨਾਂ ਨਾਲ ਮਿਲਾ ਲਿਆ।
31000
ਜਿੰਨਾ ਪਹਿਲਾਂ ਮਿਲਾਇਆ ਉਹ ਗਿਆ।
ਹੈਂ?
ਜਿੰਨਾ ਪਹਿਲਾਂ ਮਿਲਾਇਆ ਹੈ ਨਾ,
ਅਸੀਂ ਝੰਡੀ ਵਾਲੇ ਪਹਿਲਵਾਨਾਂ ਨੂੰ ਹੱਥ
ਹਾਂ।
ਉਹਦਾ ਕੰਮ ਹੋ ਗਿਆ।
ਉਹਨਾਂ ਦਾ ਗੇੜਾ ਲਵਾਉਣਾ ਸ਼ੁਰੂ ਕਰਾ ਦੇਣਾ।
ਸਾਨੂੰ।
ਮੇਰੇ ਬਿਲਕੁਲ ਅਖਾੜੇ ਦੇ ਲਾਗੇ ਆ ਜਾਓ ਜੀ। ਮੈਂ ਬੇਨਤੀ ਕਰਾਂ ਸਰਪੰਚ ਸਾਹਿਬ, ਪ੍ਰਬੰਧਕ ਕਮੇਟੀ, ਝੰਡੀ ਵਾਲੇ ਮੱਲਾਂ ਦਾ ਗੇੜਾ ਲਵਾਓ ਜੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ।
ਤਾਂ ਇਹਨੂੰ ਲੈਮਕਾ ਬਣਾਓ, ਤਾਂ ਇਹਨੂੰ ਲੈਮਕਾ ਬਣਾਓ।
ਸਰਦਾਰ ਲਖਵੀਰ ਸਿੰਘ ਜੀ ਸਟੀਲ ਸਾਹਿਬ, ਤਰਨਵੀਰ ਭਾਜੀ, ਸਾਰੇ ਵੀਰਾਂ ਨੂੰ, ਬਲਜਿੰਦਰ ਜਿੰਦਾ ਜੀ, ਸਾਰੇ
ਇਹ ਤਾਂ ਇਹਨੂੰ ਲੈਮਕਾ ਦਿੱਤਾ ਆ।
ਤਾਇਆ ਪਰਚੀ ਫੜਾਈ।
ਕਮੇਟੀ ਮੈਂਬਰਾਂ ਨੂੰ ਬੇਨਤੀ ਸ਼ੁਰੂ ਕਰ ਦੇਣੀ ਆ। ਦਰਸ਼ਕ ਵੀਰ ਨੋਟ ਕਰੋ, 30 ਤਰੀਕ ਨੂੰ ਅੰਗਾ ਕੁੜੀ ਦਾ ਸਾਲਾਨਾ ਦੰਗਲ ਛਿੰਝ ਮੇਲਾ ਜੀਤਾ ਭਲਵਾਨ ਦੀ ਵਾਲੇ ਔਰ ਸੱਤਾ
ਦੇਖ ਉਹ ਮੰਨੇ ਜਾਂ ਹੱਥ ਵਾਲੀ ਤਾਂ ਗੱਲ ਦੱਸ। ਆਈ ਆ ਨਾ,
ਨਹੀਂ ਇਹਨੇ ਹੁਣ ਹੱਥ
ਅੰਗਾ ਕੁੜੀ ਵਾਲੇ ਇਹ ਸੂਚਨਾ ਜਿਹੜੇ ਸਿੱਧੇ ਹੈ।
ਇਹਨੀ ਹੁਣ ਟਾਈਮ ਖਰਾਬ ਕਰਨਾ ਵੀ ਕਢਾ ਲਈਏ, ਆਹ ਕਰ ਲਈਏ।
2 ਤਰੀਕ ਨੂੰ ਮਾਨਸਾ ਦਾ ਸਾਲਾਨਾ ਦੰਗਲ, 4 ਤਰੀਕ ਨੂੰ ਪਿੰਡ ਤਲਪਣ ਦਾ ਜਿੱਥੇ 19 ਪਰਚੇ ਦੀਆਂ ਕੁਸ਼ਤੀਆਂ ਹੋਈਆਂ, ਬਹੁਤ ਵੱਡਾ ਕੁਸ਼ਤੀ ਦੰਗਲ ਹੋ ਰਿਹਾ।
ਮੈਂ ਪਹਿਲੀ ਰਿਜ਼ਲਟ ਦੇ ਦਿੱਤਾ ਆ, ਬਲੌਗ ਚ ਭਾਵੇਂ ਬਾਅਦ ਚ ਹੋਊਗਾ, ਪਰ ਸਾਡਾ ਰਿਜ਼ਲਟ ਪਹਿਲਾਂ ਆ। ਜਿਹਨਾਂ ਪਹਿਲਾ ਹੱਥ ਮਿਲਾਇਆ ਉਹ ਗਿਆ।
ਪਿੰਡ ਤਲਵਣ ਦੀ ਧਰਤੀ ਤੇ ਇਤਿਹਾਸਕ ਦੰਗਲ ਹੋ ਰਿਹਾ।
ਅਸੀਂ ਰਿਜ਼ਲਟ ਦੇ ਇਹਦਾ ਐਵੇਂ ਹੁਣ ਟਾਈਮ ਖਰਾਬ ਕਰਨ ਲੱਗਿਆ ਵੀ ਮੇਲਾ ਨਾ ਖਰਾਬ ਹੋਵੇ।
ਦਰਸ਼ਕ ਵੀਰ
ਬਈ ਅਗਲੀ ਕੁਸ਼ਤੀ ਵਿਸ਼ਾਲ ਛੇਵਾਂ ਵੇੜ।
ਉਦਾਂ ਮੈਨੂੰ ਦੱਸਤਾ ਆ ਪਹਿਲੇ ਹੀ।
ਸਨਮਾਨ ਜਿਹੜਾ ਅਰਮਾਨ ਸਾਨੂੰ ਨਸੀਬ ਚੰਦ
ਉਹ ਇਹਨੂੰ ਬੰਦ, ਇਹਨੂੰ ਚੁੱਪ ਕਰਾ ਪਹਿਲਾਂ।
ਵਿੱਚ ਵੜ ਜਾ।
ਭੇਜ ਰਹੇ ਨੇ। ਇਹਨਾਂ ਤੋਂ ਬਾਅਦ ਲਾਲਾ
ਜੇ ਹਨਾ ਮੇਰੀ ਆਹ ਭਵਿੱਖਬਾਣੀ ਗਲਤ ਹੋ ਗਈ ਸਾਬਤ, ਇਹ ਤੋਂ ਬਾਅਦ ਮੈਂ ਕਦੀ ਵੀ ਔਨ ਕੈਮਰਾ ਕਦੀ ਭਵਿੱਖਬਾਣੀ ਨਹੀਂ ਕਰੂੰਗਾ।
ਬਈ ਇੱਕ ਧੋਨੀ ਨੂੰ ਬੇਨਤੀ, ਝੰਡੀ ਵਾਲੇ ਭਲਵਾਨਾਂ ਦੇ ਨਾਲ ਗੇੜਾ ਲਵਾਓ ਜੀ।
ਬਿਸਮਿਲ੍ਲਾ।
ਚਲੋ।
ਇੱਕ ਧੋਨੀ ਨੂੰ ਬੇਨਤੀ ਹੈ ਅਗਲੀ ਕੁਸ਼ਤੀ ਲਈ
ਕਹਿੰਦੇ ਦੋਨੇ ਭਲਵਾਨ ਦੇਖਦੇ ਹੋਣੇ
ਹਾਂ
ਦੋਨਾਂ ਮੱਲਾਂ ਨੂੰ ਬੇਨਤੀ, ਅਖਾੜੇ ਦੇ ਵਿੱਚ ਆਓ ਜੀ।
ਦੋਏ ਆਪਣਾ ਬਲੌਗ ਜਿਹੜਾ ਤੱਕ ਪਹੁੰਚ ਗਿਆ, ਉਹਨੇ ਕਹਿਣਾ ਸਾਲੇ ਮੇਰੇ ਨੇ ਮੈਨੂੰ ਹਰਾਤਾ।
ਆ ਤਾਊ ਦੇਖਦਾ
ਮੈਚ ਹੀ ਆ ਗਿਆ।
ਦੇਖ ਟੋਰਾ ਦੇ ਦੇ ਐ ਤਾਂ
ਥਾਂ ਥਾਂ ਚਰਚੇ ਵਿੱਚ ਫਿਰਦੇ ਨੇ ਤਾਂ ਕਿ ਲੋਕ ਵੀ ਗੱਲਾਂ ਕਰਦੇ ਨੇ।
ਸਾਡੀ ਵੀ ਪਰਚੀ ਕੱਟ ਦਿਓ, ਹੋਰ ਹੋਰ ਕੱਟ ਦਿਓ।
ਲੋਕ ਅੱਜ ਲੱਖਾਂ ਹਜ਼ਾਰਾਂ ਦੀ ਲੱਗਦੀਆਂ ਕੁਸ਼ਤੀਆਂ।
ਸਕਾਰਪੀਓ ਐਨ
ਜੀ, ਤਾਂ ਜੋ ਇਸ ਪਰਿਵਾਰ ਵੱਲੋਂ 31,000 ਦੀ ਕੁਸ਼ਤੀ ਕਰਾਈ ਜਾਵੇ।
ਫੋਟੋ ਖਿਚਾਉਣੇ।
ਤਾਂ ਗੁੱਡ ਇਹ ਵੀ ਮੱਲ ਜਲਦੀ ਆ
ਕਿਹੜਾ ਫੋਨ ਆ?
ਓਪੋ ਦਾ,
ਜਾਓ ਸਾਡੇ ਲਾਗੇ ਬਈ।
ਹੈ
ਓਪੋ ਦਾ
ਦੀਪਾ ਨੂਰਮਹਿਲ ਤੇ ਬਿੱਲਾ ਗਾਂਧਰਾ, ਇਹ ਵੀ ਅਖਾੜੇ ਦੇ ਵਿੱਚ ਆਓ ਦੋਨੋਂ ਪਹਿਲਵਾਨ ਆਪਣੀ ਕੁਸ਼ਤੀ ਲਈ।
ਭਾਈ ਓਪੋ ਦਾ ਆ। ਕਵਰ ਲਾ ਕੇ ਦਿਖਾ।
ਕਵਰ ਲਾ ਕੇ ਦਿਖਾ।
ਅਗਲੀ ਕੁਸ਼ਤੀ ਬਿੱਲੂ ਗਾਂਧਰਾ ਤੇ ਦੀਪਾ ਨੂਰਮਹਿਲ।
ਇਹ ਤਾਂ ਮੰਨਦੇ ਨੇ ਉਹਦੇ
ਚਲੋ ਅਖਾੜੇ 'ਚ ਦੋਨੋਂ ਪਹਿਲਵਾਨ ਓਏ ਹੱਥ ਖੜਾ ਕਰਦੇ ਬਿੱਲੂ ਗਾਂਧਰਾ।
ਪੇਪਰ ਲਵਾਇਆ, ਪੇਪਰ ਉੱਪਰ ਆਈਫੋਨ ਦਾ ਪੇਪਰ ਲਵਾਇਆ,
ਹਰਦੀਪ ਸਿੰਘ
ਉਹ ਦਿਖਾ ਦਿਖਾ ਦਿਖਾ।
ਪੇਪਰ ਲਵਾਇਆ, ਆਈਫੋਨ ਦਾ ਪੇਪਰ ਲਵਾਇਆ ਉਹਦੇ ਓਪੋ ਦਾ।
ਓਪੋ ਦਾ ਹੈ ਨਾ।
ਭਾਜੀ ਆ ਨਹੀਂ ਸੀਰੀਅਸ ਲੈ ਗਿਆ।
ਹਰਦੀਪ ਸਿੰਘ ਸਾਨੂੰ ਸ਼ਿੰਗਾਰਾ ਸਿੰਘ ਕੱਕਿਆਂ ਦੇ।
ਇਸ ਟਾਈਮ ਆਪਾਂ ਛਿੰਝ ਦੇ ਟੌਪ ਦੇ ਵਿਊ ਤੇ ਖੜੇ ਆ। ਕਿੱਥੇ ਖੜੇ ਆ?
ਮੰਨੇ 500 ਰੜਕੀ ਜਾਂਦਾ ਉਹਦੇ ਪਿੱਛੇ ਲੱਗਿਆ।
ਫੋਨ ਦੇ ਵਿੱਚ 500 ਦੇਖ ਲਿਆ, ਨਾਲ ਹੀ ਜੀਪ 'ਚ ਪਾਣੀ ਆ ਗਿਆ।
ਮੈਨੂੰ ਰੜਕਣ ਡਿਆ ਆ। ਮੈਂ ਉਹਦੇ ਲਈ ਦੇਖੀ ਨਾ 500 ਵਾਲੇ।
ਲਓ ਵੀ ਤੁਹਾਨੂੰ ਵਿਊ ਦਿਖਾਉਣੇ ਹੁਣ ਵਿਊ।
ਬਈ ਹਰ ਤਿਆਰੀ ਰੱਖਿਓ।
ਸਾਡੀ ਐਮਐਲਏ ਆਈ ਆ।
ਆ ਜਿਹੜੀ ਕੁਸ਼ਤੀ 51,000 ਦੀ ਕੁਸ਼ਤੀ ਹੈ, ਦੋਨਾਂ ਮੱਲਾਂ ਨਾਲ ਹੱਥ ਜੋੜੀ ਹੋ ਗਈ ਹੈ।
ਆ ਚੈੱਕ ਕਰੋ ਵਿਊ ਜਰਾ।
ਅਸੀਂ ਧੰਨਵਾਦ ਕਰਦੇ ਹਾਂ ਉਸ ਪਰਿਵਾਰ, ਉਹਨਾਂ ਵੱਲੋਂ ਇਸ ਕੁਸ਼ਤੀ ਦੇ 51,000 ਰੁਪਇਆ ਦਿੱਤਾ ਜਾਣਾ, ਜਿਨ੍ਹਾਂ ਨੇ ਹੁਣੇ ਹੁਣੇ ਕੁਸ਼ਤੀ ਜਿਹੜੀ ਸ਼ੁਰੂ ਕਰਾਈ ਹੈ। ਸਵਰਗੀ ਸਰਦਾਰ ਸੰਤੋਖ ਸਿੰਘ ਜੀ ਇਹਨਾਂ ਦੇ ਪਰਿਵਾਰ ਦਾ।
ਉਹ ਹਾਰ ਗਿਆ ਦੇ।
VIP VIP VIP.
ਮੂੰਹ ਕਰੀਏ ਇਹਨੂੰ।
ਮੈਂ ਕਿਹਾ ਵੀਆਈਪੀ ਤਾਂ ਆਇਆ ਤਾਂ ਮੈਂ ਨਹੀਂ ਤਾਇਆ।
ਤਾਇਆ ਤਾਇਆ ਵੀ
ਆ ਕੇ ਆਪਣਾ ਸਨਮਾਨ ਪ੍ਰਾਪਤ ਜੀਤਾ ਸਾਹਿਬ ਖਾੜੇ ਦੇ ਵਿੱਚ ਰੈਫਰੀ ਦੀ ਸੇਵਾ ਕਰੇਗਾ ਬਾਈ ਦਰਸ਼ਕ ਵੀਰੋ,
ਇੱਕ ਸ਼ੀਪੂ ਕਹਿੰਦਾ ਸੀ, ਸ਼ੀਪੂ ਨੇ ਕਿਹਾ ਸੀ ਵੀ ਜਿੰਨਾ ਮੈਂ ਪਹਿਲਾਂ ਹੱਥ ਮਿਲਾਇਆ ਉਹ ਹਾਰੂਗਾ।
ਤਾੜੀ ਮਾਰੇ ਜਰਾ ਜ਼ੋਰਦਾਰ।
ਲਾਲ ਵਾਲਾ
ਆ ਜਿਹੜਾ ਲਾਲ ਲੰਗੋਟ ਜਿਹਾ, ਇਹਨਾਂ ਪਹਿਲਾਂ ਹੱਥ ਮਿਲਾਇਆ ਸੀ ਸ਼ੀਪੂ ਨੇ, ਤੇ ਦੇਖਦੇ ਇਹ ਹਾਰਦਾ ਕਿ ਜਿੱਤਦਾ।
ਅੱਜ ਦੀ ਇੱਕ ਨੰਬਰ ਦੀ ਵੱਡੀ ਆਹ ਝੰਡੀ ਦੀ ਕੁਸ਼ਤੀ ਉੱਪਲ ਖਾਲਸਾ ਦੇ ਇਸ ਛਿੰਝ ਦੇ ਵਿੱਚ ਲਾਸਟ ਝੰਡੀ ਵਾਲੀ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ।
ਜੇ ਹਾਰ ਗਿਆ ਫੇਰ ਤਾਂ ਸ਼ੀਪੂ ਕਹਿੰਦਾ ਭਵਿੱਖਬਾਣੀ ਮੈਂ ਕਰਿਆ ਕਰੂ ਔਨ ਕੈਮਰਾ, ਜੇ ਤਾਂ ਜਿੱਤ ਗਿਆ ਫੇਰ ਕਹਿੰਦਾ ਮੈਂ ਨਹੀਂ ਕਰਿਆ ਕਰਨੀ ਭਵਿੱਖਬਾਣੀ।
ਦੀਪ ਕਲੇਰ ਦੇ ਪਰਿਵਾਰ ਵੱਲੋਂ
ਲਓ ਵੀ ਮਿੱਤਰੋ, ਹੋ ਗਈ ਕੁਸ਼ਤੀ।
1,11,000 ਦੀ ਧੰਨ ਧੰਨ ਲੱਖਦਾਤਾ ਲਾਲਾਂ ਵਾਲੇ ਸਰਕਾਰ ਦੀ ਝੰਡੀ ਦੀ ਕੁਸ਼ਤੀ ਕੁਲਦੀਪ ਕਲੇਰ ਯੂਕੇ ਸਨ ਆਫ ਸ਼੍ਰੀ ਕਰਮਚੰਦ ਜੀ ਦੇ ਪਰਿਵਾਰ ਵੱਲੋਂ ਆਹ ਵੱਡੀ ਕੁਸ਼ਤੀ ਜਿਹੜੀ ਸ਼ੁਰੂ ਹੋ ਗਈ ਹੈ।
ਹੱਲੇ ਵੀ ਲੱਗਦਾ ਤੈਨੂੰ ਉਹੀ ਜਿੱਤੂ ਹੈ?
ਇੱਕ ਪਾਸੇ ਪ੍ਰਿੰਸ ਕੋਹਾਲੀ ਤੇ ਦੂਜੇ ਪਾਸੇ ਅਮੇਸ਼ ਮਥਰਾ। ਆਹ ਖਾੜਾ ਲਾਡਪੁਰ ਹਰਿਆਣੇ ਨੂੰ ਬਿਲੋਂਗ ਕਰਦਾ ਕਿ ਮਾੜੀ ਗੱਲ ਤੇ ਪਾਸੇ ਆਹ ਜੋਰ ਜਵਾਨੀ ਵਾਲਾ ਅਮੇਸ਼ ਮਥਰਾ ਵੀ ਅੱਜ ਸਿਰੇ ਦੀ ਕੁਸ਼ਤੀ ਦਿਖਾ ਰਿਹਾ ਹੈ।
ਸ਼ੀਪੂ ਆ ਇੱਕ ਪਾਸੇ ਹਨੀ ਆ।
ਉਲਟੀ ਹੋਈ ਮਾਂ ਮਿੱਟੀ ਦੀ ਧੂੜ ਹੈ ਕਿ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ ਲੱਗ ਜਾਂਦੇ ਜੋਰ
ਪੰਜਾਬ ਦੇ ਵਿੱਚ ਕਹਿੰਦੇ ਪੇਚਾ ਲੜ ਗਿਆ, ਉਹ ਲੜ ਗਿਆ ਪੇਚਾ ਸੋਹਣੇ ਸੱਜਣਾ ਦੇ ਨਾਲ ਹੋ ਗਈ ਟੱਕਰ ਪੰਜਾਬ ਦੀ, ਮਥੁਰਾ ਦੇ ਨਾਲ ਹੋ ਗਈ ਟੱਕਰ ਪੰਜਾਬ ਦੀ।
ਹੁਣ ਦੱਸ ਕੀ ਕਹਿਣਾ?
ਫੈਸਲਾ ਹੋਣ ਲੱਗਾ ਹੋਰ 2 ਮਿੰਟ।
ਬਿਲਕੁਲ ਰਿਸ਼ਟ ਪੁਸ਼ਟ ਤੰਦਰੁਸਤ ਹੋ ਕੇ ਆਪਣੇ ਘਰ
ਪੂਰੀ 2 ਮਿੰਟ ਦੀ ਸਨੈਪ ਬਣ ਜਾਂਦੀ ਆ,
ਆਹ ਬਸ ਮੈਂ
ਪੁੱਜਣ ਜੋਗੇ।
ਪੂਰੀ
ਬਣਾਈ ਆ,
ਪੰਜਾਬੀ
2 ਮਿੰਟ ਦੀ ਸਨੈਪ।
ਇਹਦੇ ਵਿੱਚ ਹੀ ਫੈਸਲਾ ਹੋ ਜਾਣਾ।
ਸੱਭਿਆਚਾਰ ਦੇ ਵਿੱਚ ਰਾਜਵੀਰ ਜਲੋਦੇ ਦਾ ਬਹੁਤ ਵੱਡਾ ਨਾਂ, ਔਰ ਇਸ ਟਾਈਮ ਅਸੀਂ ਅਰਦਾਸ ਹੀ ਆਉਂਦੀ ਹੈ, ਉਹਦੇ ਲਈ ਅਸੀਂ ਪੰਜਾਬੀ ਖੜੇ ਹੋ ਕੇ ਅਰਦਾਸਾਂ ਮਾਰੋ ਮੱਲੋ ਦਾ ਪੇਚ ਤੇ ਕੁਝ ਕਰਕੇ ਵਿਖਾਓ।
ਆਹੀ ਸਨੈਪ 'ਚ ਪਤਾ ਲੱਜੂ।
ਦਾ ਲਾਜ਼ਮੀ ਫੈਸਲਾ ਹਾਰ ਜਿੱਤ ਦਾ ਹੋਵੇ। ਬਣਾਓ ਪੁਆਇੰਟ ਦੋਨੋਂ ਪਹਿਲਵਾਨੋ। ਇਹ ਵੱਡਾ ਮਾਣ ਸਾਡੇ ਕੁਲਦੀਪ ਕਲੇਰ ਯੂਕੇ ਸਨ ਆਫ ਕਰਮ ਚੰਦ ਜੀ ਦੇ ਪਰਿਵਾਰ ਵੱਲੋਂ ਆਹ ਵੱਡੀ ਕੁਸ਼ਤੀ ਹੈ।
ਉਹਦੇ ਉਹਦੇ ਉਹਦੇ
ਉਧਰਲੇ ਪਾਸੇ ਆਹ ਪੂਰਾ ਜ਼ੋਰ ਹੈ ਅਮੇਸ਼ ਮਥਰਾ ਵੀ। ਆਹ ਦੇਖ ਲੈਣੇ
ਬੱਲੇ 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 ਬੱਲੇ,
ਏ
ਨਹੀਂ ਨਹੀਂ ਨਹੀਂ, ਹਲੇ ਨਹੀਂ ਪੁਆਇੰਟ ਬਣਿਆ।
ਓ ਬੱਲੇ ਬੱਲੇ ਬੱਲੇ, ਓ ਬੱਲੇ ਮੱਲੇ ਦੀ ਬੱਲੇ, ਮੱਲੇ ਦੀ ਬੱਲੇ, ਮੱਲੇ ਦੀ ਬੱਲੇ, ਬੱਲੇ ਮੱਲੇ ਦੀ ਬੱਲੇ।
ਜਦ ਤੱਕ ਲੱਕ ਦੀ ਪੂਰੀ ਪਕੜ ਨਹੀਂ ਹੋਏਗੀ, ਓਨਾ ਚਿਰ ਪੁਆਇੰਟ ਨਹੀਂ ਮੰਨਿਆ ਜਾਏਗਾ। ਸੋ ਬਣਾਓ ਪੁਆਇੰਟ ਮੇਰੇ ਵੀਰ, ਕਰੋ ਹਾਰ ਜਿੱਤ, ਲੰਗੋਟਾ ਨਹੀਂ ਫੜਿਆ ਜਾਣਾ।
ਪਕੜ ਪਕੜ ਚਾਹੀਦੀ ਆ।
ਕਈ ਵਾਰੀ ਪਾਈ ਫਾਲ ਕੁਸ਼ਤੀ ਹੋ ਜਾਂਦੀ ਹੈ।
ਬਿਲਕੁਲ
ਓਏ
ਲਓ
ਔਰ ਮਥੁਰਾ
ਅਮੇਸ਼ ਮਥਰਾ ਨੀਲੋ ਖੜਾ ਮੱਲ ਨੇ ਜਿਹੜਾ ਪੁਆਇੰਟ ਬਣਾ ਕੇ ਕੁਸ਼ਤੀ ਜਿਹੜੀ ਹੈ ਜਿੱਤ ਲਈ ਹੈ।
ਮੈਂ ਚੱਲਾਂ ਘਰ ਨੂੰ, ਮੈਂ ਚੱਲਾਂ ਘਰ ਨੂੰ।
ਲੋ ਜੀ, ਆ ਬੰਦੇ ਨੇ ਭਵਿੱਖਬਾਣੀ ਕੀਤੀ, ਦੌੜ ਗਿਆ ਸਾਲਾ।
ਅਸੀਂ ਪ੍ਰਿੰਸ ਕੋਹਲੀ ਪਹਿਲਵਾਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਰਾਂ ਜਿੱਤਾਂ ਪ੍ਰਮਾਤਮਾ ਦੇ ਹੱਥ ਵਾਲੀ ਗੱਲ ਹੈ, ਪਰ ਜੋ ਦੰਗਲ ਕਮੇਟੀ ਦਾ ਫੈਸਲਾ ਹੈ, ਦੋਨਾਂ ਮੱਲਾਂ ਨੇ ਖਿੜੇ ਮੱਥੇ ਕਬੂਲ ਕੀਤਾ ਸੀ।
ਜਿਹੜੀ ਸ਼ੀਪੂ ਨੇ ਭਵਿੱਖਬਾਣੀ ਕੀਤੀ ਸੀ
ਦੋਨਾਂ ਪਹਿਲਵਾਨਾਂ ਦਾ ਵੀ ਤਹਿ
20 ਮਿੰਟ ਧੁਲੇ ਆ ਮਾਰ।
ਉਹ ਗਲਤ,
ਦਿਲੋਂ ਧੰਨਵਾਦ ਤੇ ਦੋਨਾਂ ਮੱਲਾਂ ਨੂੰ ਬੇਨਤੀ ਸਟੇਜ ਤੇ ਆ ਕੇ
ਭਾਜੀ ਕੌਣ ਜਿੱਤਿਆ? ਭਾਜੀ ਕੌਣ ਜਿੱਤੇ? ਮੈਂ ਹੁਣੇ ਆਇਆ ਭਾਜੀ, ਮੈਂ ਹੁਣੇ ਆਇਆ।
ਜਿਹੜੀ ਸ਼ੀਪੂ ਨੇ ਭਵਿੱਖਬਾਣੀ ਕੀਤੀ ਉਹ ਗਲਤ।
ਕੌਣ ਜਿੱਤੇ ਭਾਜੀ?
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਛਿੰਝ ਕਮੇਟੀ
ਔਨ ਕੈਮਰਾ ਕਦੀ ਵੀ ਭਵਿੱਖਬਾਣੀ ਨਹੀਂ ਗਲਤੀ ਮੰਨ। ਚੱਲ ਇੱਥੇ
ਚਲ ਆ ਜਾ।
ਉੱਪਲ ਖਾਲਸਾ ਵੱਲੋਂ ਇਹ 18ਵਾਂ ਸਾਲਾਨਾ ਛਿੰਝ ਮੇਲਾ ਕਰਾਇਆ ਜਾਂਦਾ ਹੈ
ਖੜ ਕੇ ਕਹਿ ਤੂੰ, ਅੱਗੇ ਤੋਂ ਕਦੀ ਨਹੀਂ ਕਰਦਾ। ਚੱਲ
ਮੈਨੂੰ ਮਾਫ ਕਰਿਓ, ਮੈਂ ਔਨ ਕੈਮਰਾ ਕਦੀ ਵੀ
ਤੇ 19ਵਾਂ ਛਿੰਝ
ਸਰਦਾਰ
ਭਵਿੱਖਬਾਣੀ ਨਹੀਂ ਕਰੂੰਗਾ, ਸੌਰੀ।
ਦੀ ਜਿਹੜੀ ਅੱਜ ਤੋਂ ਤਿਆਰੀ ਸ਼ੁਰੂ ਕਰ ਦਿੱਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਘੱਟ ਵਾਲਾ
ਸੰਦੀਪ ਸਿੰਘ ਜੀ ਹੈੱਡ ਗ੍ਰੰਥੀ ਪਿੰਡ ਉੱਪਲ ਖਾਲਸਾ ਤੋਂ ਸਤਿਕਾਰਯੋਗ ਬਾਬਾ ਜੀ ਨੇ।
ਬਹੁਤ ਬਹੁਤ ਧੰਨਵਾਦ।
ਖਤਮ ਕਰ ਯਾਰ, ਖਤਮ ਕਰ।
ਇੱਕ ਹਨੀ ਦਾ ਫੋਨ ਆਉਣ ਲੱਗੇ ਘਰੇ ਆ ਭਾਜੀ ਹੁਣੀ ਆਉਣ ਲੱਗੇ ਨਾਲ।
ਹਨੀ ਬਾਜੀ ਹੁਣ ਹਨੀ ਕਹਿੰਦਾ ਮੈਂ ਆਉਣਾ, ਮੈਨੂੰ ਲੈਣ ਆ ਜਾਓ। ਹਨੀ ਕਹਿੰਦਾ ਮੈਂ ਆਉਣਾ, ਮੈਨੂੰ ਲੈਣ ਆ ਜਾਓ। ਕੀ ਹੋਇਆ?
ਉਹ ਵਿਚਾਰਾ ਕਹਿੰਦਾ ਜਾ ਯਾਰ।
ਉਹ ਭਲਵਾਨ ਦੀ ਕੁਸ਼ਤੀ ਖਤਮ।
ਮੈਂ ਕਿਹਾ ਦੁਬਾਰਾ ਘਲਾਉਂਦੇ ਆ ਭਰਾਵਾ, ਜੇ ਤੂੰ ਦੇਖਣਾ ਤੇ ਭਰਾਵਾ ਦੁਬਾਰਾ ਘਲਾਉਂਦੇ ਆ, ਜੇ ਤੂੰ ਬਾਹਲਾ ਹੀ ਤੈਨੂੰ ਹੈਗਾ ਦਿਲ ਆਂਦੇ ਨੇ ਹੁਣੇ ਘਲਾਉਂਦੇ ਦੁਬਾਰਾ ਯਾਰ ਮੁੰਡਿਆਂ ਨੂੰ।
ਅਗਲੇ ਸਾਲ ਘਲਾ ਦੇਵਾਂਗੇ ਯਾਰ।
ਬੰਦਾ ਸਾਡਾ ਰਹਿ ਗਿਆ ਨਹੀਂ ਭਰਾ ਏਦਾਂ।
ਚੱਲ ਵੀ ਹੁਣ ਆਪਾਂ ਇੱਥੇ ਬਲੌਗ ਖਤਮ ਕਰ ਦੇਣਾ, ਠੀਕ ਆ? ਠੀਕ ਆ, ਚਲੋ ਵੀ ਓਕੇ ਮਿੱਤਰੋ, bye bye, good night.
ਚੱਲ। ਟੰਗ ਟਕ ਦਿਨ ਟੰਗ ਟਕ ਦਿਨ ਟਕ ਦਿਨ ਟਕ ਦਿਨ ਦਿਨ ਟਕ ਦਿਨ ਟਕ ਦਿਨ ਲਾਕਾ ਤੇ ਸ਼ੇਰ ਸਬਸਿਡੀ ਦੀ ਦਿਓ ਬਾਈ।
Like ਕਰ ਦੋ, ਲਾਈਕ ਕਰ ਦੋ, ਸ਼ੇਅਰ ਕਰ ਦੋ। ਚਲੋ ਵੀ ਓਕੇ।
ਹੈਲੋ ਗੁਰਵਿੰਦਰ, ਸਾਡਾ ਵੀਰ ਜਿਹੜਾ ਲਗਾਤਾਰ ਸਾਡੇ ਨਾਲ ਜੁੜਿਆ ਮੋੜੋਂ ਤੋਂ।
ਬਾਈ ਕਰ ਦੇ, ਬਾਏ।